ਮੇਰੇ ਸਤਿਕਾਰਯੋਗ ਸਾਥੀਓ, ਇਸ ਸਕੂਲ ਦੀ ਪ੍ਰਬੰਧਕੀ ਕਮੇਟੀ ਤੇ ਸਟਾਫ ਦੇ ਮੁਖੀ ਪ੍ਰਿੰਸੀਪਲ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਵਧੀਆ ਉਪਰਾਲੇ ਲਈ ਜਿਹੜਾ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ।
ਬੜੇ ਸ਼ਹਿਰ ਦੇ ਵਿੱਚ ਗੱਲਾਂ ਹੁੰਦੀਆਂ ਨੇ ਇਹਨਾਂ ਦੀਆਂ ਕਰਾਂਗੇ। ਇਹ ਵਧੀਆ ਸੋਚ ਹੈ ਪ੍ਰਿੰਸੀਪਲ ਸਰ ਹੋਣਾਂ ਦੀ, ਗੁਰਪ੍ਰੀਤ ਭਾਈ ਹੋਣਾਂ ਦੀ। ਅਗਲਾ ਸਨਮਾਨ ਸਾਡੇ ਬਹੁਤ ਹੀ ਸਤਿਕਾਰਯੋਗ Charan Singh Safari ਜੀ ਦੇ ਪਰਿਵਾਰ ਵਿੱਚੋਂ ਨੇ, ਉਹਨਾਂ ਦੇ ਪੋਤਾ ਜੀ ਨੇ ਤੇ ਬਹੁਤ ਅੱਛੇ writer ਨੇ, ਬਹੁਤ ਸੋਹਣੇ ਲਫ਼ਜ਼ ਇਹ ਵੀ ਲਿਖਦੇ ਦੇ ਚੇਲੇ ਦੀ ਜੈਲੀ ਗੇਰਾ ਜੀ ਲਾਗੇ ਕਰਕੇ ਗੇਰਾ ਪਿੰਡ ਹੈ ਤੇ ਸੰਤ ਬਾਬਾ ਕਰਮ ਸਿੰਘ ਜੀ ਦੀ ਨਗਰੀ। ਜੈਲੀ ਗੇਰਾ ਜੀ ਮਾਸਟਰ ਨੇ ਤੇ ਸਤਵੀਰ ਭਾਜੀ ਸਟੇਟ ਪੱਧਰੀ ਅਵਾਰਡ ਜੈਲੀ ਗੇਰਾ ਜੀ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਹਾਜੀਪੁਰ ਤੋਂ ਇਹਨਾਂ ਦਾ ਸਨਮਾਨ ਇਹ ਕੀਤਾ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਅਗਲੇ ਲੇਖਕ ਦਾ ਸਨਮਾਨ ਕੀਤਾ ਜਾਵੇਗਾ। ਇਹ ਵੀ ਬਹੁਤ ਵਧੀਆ ਰਚਨਾਵਾਂ ਲਿਖਦੇ ਸੱਚੀ ਗੱਲ ਅਖਬਾਰ ਦੇ ਵਿੱਚ। ਵੱਡਾ ਆਪਾਂ ਧੰਨਵਾਦ ਕਰਾਂਗੇ, ਵੱਡੇ ਮਾਣ ਸਨਮਾਨ। ਅਗਲਾ ਸਨਮਾਨ ਸਾਡੇ ਸ਼੍ਰੀ ਰਾਜਕੁਮਾਰ ਜੀ ਘਾਸੀਪੁਰ ਵਾਲੇ। ਤਿੰਨ ਚਾਰ ਕਿਤਾਬਾਂ ਰਾਜਕੁਮਾਰ ਘਾਸੀਪੁਰ ਵਾਲਿਆਂ ਨੇ ਕਹਿੰਦੇ ਪੰਜਾਬੀ ਕਵਰ ਕਰਦੇ ਆ, ਖੇਡ ਮੇਲਿਆਂ ਨੂੰ, ਵੱਖ-ਵੱਖ ਸ਼ਖਸੀਅਤਾਂ ਦੀ ਇੰਟਰਵਿਊ ਲੈਂਦੇ ਆ। ਬਹੁਤ ਵੱਡਾ ਆਪਾਂ ਧੰਨਵਾਦ ਕਰਾਂਗੇ। ਹਰਪ੍ਰੀਤ ਸਿੰਘ ਬੱਬੂ ਮੋਨਕ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨ ਸਿੰਘ ਮੋਨਕ ਹੈ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਇਹ ਸਨਮਾਨ ਸੂਬੇਦਾਰ ਕੁਲਦੀਪ ਸਿੰਘ ਹੈਪੀ ਭਾਜੀ ਹੋਣੀ, ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੀਆਂ ਰਹਿਣਗੀਆਂ। ਉਹਨਾਂ ਦੀ ਯਾਦ ਦੇ ਵਿੱਚ ਸਹੋਤਾ ਪਰਿਵਾਰ ਵੱਲੋਂ, ਸਰਦਾਰ ਨਛੱਤਰ ਸਿੰਘ ਜੀ ਸਹੋਤਾ ਸਾਹਿਬ ਹੋਣਾਂ ਵੱਲੋਂ, ਗੁਰਪ੍ਰੀਤ ਪ੍ਰੀਤ ਹੈਪੀ ਸਹੋਤਾ ਜੀ ਵੱਲੋਂ ਤੇ ਪ੍ਰਿੰਸੀਪਲ ਸਰ ਹੋਣਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਅਗਲਾ ਵਧੀਆ ਇਹ ਲਫ਼ਜ਼ ਲਿਖਦੇ ਨੇ, ਬਹੁਤ ਵੱਡਾ ਇਹਨਾਂ ਦਾ ਸਨਮਾਨ, ਧੰਨਵਾਦ ਕਰਾਂਗੇ ਤੇ ਸਨਮਾਨ ਕੀਤੇ ਜਾ ਰਹੇ ਹੈ ਲੇਖਿਕਾਵਾਂ ਦੇ ਵੀ ਬਹੁਤ ਵੱਡਾ ਧੰਨਵਾਦ ਜੀ। ਬਹੁਤ ਵਧੀਆ ਸੋਚ ਹੈ ਗੁਰਮੀਤ ਭਾਜੀ ਇਹ ਤੁਹਾਡੀ, ਪ੍ਰਿੰਸੀਪਲ ਸਰ ਹੁਣੀ ਰੁਪਿੰਦਰਜੀਤ ਸਿੰਘ ਜੀ। ਅਗਲਾ ਸਨਮਾਨ ਸ਼ਾਇਰਾ ਹਰਸ਼ਵਿੰਦਰ ਕੌਰ ਜੀ, ਉਹ ਵੀ ਆ ਜਾਣ, ਤਲਵਾੜੇ ਤੋਂ ਇਹ ਪਹੁੰਚੇ ਹੈ ਤੇ ਸਨਮਾਨ ਕਰਨੇ ਆ ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਅਗਲਾ ਸਨਮਾਨ ਸਾਡੇ ਸਨਮਾਨ ਕੀਤਾ ਜਾਵੇਗਾ। ਬਹੁਤ ਵਧੀਆ ਉੱਘੇ ਸਮਾਜ ਸੇਵੀ ਵੀ ਨੇ ਤੇ writer ਵੀ। ਇਹ ਸੱਚੀ ਗੱਲ ਦੀ ਬਦੌਲਤ
ਆ ਜਿਹੜਾ ਹੁਣ ਸਨਮਾਨ ਹੋਣਾ, ਮੇਰਾ ਵੀਰ ਬਹੁਤ ਹੀ ਡਾਊਨ ਟੂ ਅਰਥ, ਨੇਕ ਦਿਲ ਇਨਸਾਨ ਤੇ ਬੜੇ ਵਧੀਆ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਆ। ਮੈਂ ਯਾਦ ਕਰ ਰਿਹਾ ਇਸ ਟਾਈਮ ਆਪਣੇ ਬ੍ਰਦਰ ਨੂੰ, ਬਹੁਤ ਬਹੁਤ ਧੰਨਵਾਦ। ਬੜੀ ਖੁਸ਼ੀ ਹੁੰਦੀ ਸੀ ਉਸ ਵੀਰ ਨੂੰ ਰਚਨਾਵਾਂ ਮੇਰੀਆਂ ਦੇਖ ਕੇ।
ਇਸ ਖੇਡ ਮੇਲੇ ਨੂੰ ਵੱਡੇ ਪੱਧਰ ਤੇ ਕਵਰ ਕਰ ਰਹੇ ਨੇ ਦੀਪ ਗੌਤਮ ਜੀ, ਉਹ ਵੀ।
ਅਜੀਤ ਸਿੰਘ ਕੁਲਾਰ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ। ਲਵਦੀਪ ਸਿੰਘ ਮਿੱਠੂ ਭਾਜੀ, 10 ਮਿੰਟ ਵੀ ਰਿਹਾ, 10ਵੀਂ ਅਸੀਂ ਇਕੱਠੀ ਪ੍ਰਾਪਤ ਕੀਤੀ ਆ। ਪਰਸਨ ਬਹੁਤ ਬਹੁਤ ਧੰਨਵਾਦ। ਡਾਕਟਰ ਸੁਰਿੰਦਰ ਸਿੰਘ ਲਾਗਵਾਨ ਸੁਸਾਇਟੀ ਪਿੰਡ ਦਾਤਾ। ਵਿਸ਼ੇਸ਼ ਸਨਮਾਨ ਸਾਈਕੋਲੋਜਿਸਟ ਹਰਜੋਤ ਸਿੰਘ ਸੋਤਾ।
ਸੂਬੇਦਾਰ ਕੁਲਦੀਪ ਸਿੰਘ ਹੈਪੀ ਭਾਜੀ ਹੁਣਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਅੰਗਮਦੀਪ ਸਿੰਘ ਜੀ ਸੋਤਾ, ਉਹਨਾਂ ਦਾ, ਹਾਂਜੀ, ਉਹ ਪ੍ਰਾਪਤ ਕਰ ਰਹੇ ਨੇ। ਸਾਡਾ ਵੀਰ ਬਹੁਤ ਵਧੀਆ ਖੇਡ ਲੇਖਕ ਹੈ, ਜਿੱਥੋਂ ਦਾ ਮਨਿੰਦਰ ਸਿੰਘ ਮਨੀ ਪ੍ਰੋ ਕਬੱਡੀ ਲੀਗ ਦਾ ਮਹਾਨ ਖਿਡਾਰੀ ਹੈ। ਅਜੀਤ ਭਾਈ, ਥੋੜਾ ਸੌਰੀ ਫੀਲ ਕਰਦੇ ਆ, ਥੋੜਾ ਸਨਮਾਨ ਬੜੇ ਸੀ, ਪਤਾ ਨਹੀਂ ਲੱਗਾ, ਗੋਪੀ ਭਾਈ ਕਹਿੰਦੇ, ਪਰ ਬਹੁਤ ਵੱਡਾ ਧੰਨਵਾਦ ਕਰਾਂਗੇ ਆਪਾਂ। ਇਹ ਬਹੁਤ ਵਧੀਆ ਲੇਖਕ ਨੇ ਸਾਡੇ ਅਜੀਤਪਾਲ ਜੀ। ਸੱਚੀ ਗੱਲ ਅਖਬਾਰ ਦੇ ਵਿੱਚ ਇਹਨਾਂ ਦੀਆਂ ਰਚਨਾਵਾਂ ਛਪਦੀਆਂ ਨੇ ਤੇ ਖੇਡ ਜਗਤ ਦੇ।